ਸੋ ਇਸ ਕਰਕੇ ਜਦੋਂ ਅਸੀਂ ਫਤਿਹ ਬੁਲਾਉਂਦੇ ਆ ਨਾ, ਦੋ ਵਾਰੀ ਅਗਲੇ ਦੇ ਮੂੰਹ ਚੋਂ ਸਿਮਰਨ ਹੁੰਦਾ ਹੈ ਤੇ ਦੋ ਵਾਰੀ ਸਾਡੇ ਮੁਖ ਚੋਂ ਸਿਮਰਨ ਹੁੰਦਾ ਹੈ। ਇਹ ਗੁਰੂ ਜੀ ਨੇ ਫਤਿਹ ਕਿਉਂ ਬਖਸ਼ੀ? ਪਤਾ ਨਹੀਂ ਦਿਹਾੜੀ ਵੀ ਤੁਸੀਂ ਕਿੰਨੇ ਜਣਿਆਂ ਨੂੰ ਮਿਲਣਾ ਹੈ। ਜਿਹੜਾ ਬੰਦਾ ਫੀਲਡ ਵਿੱਚ ਵਿਚਰਦਾ ਹੈ, ਘੱਟੋ ਘੱਟ 100 ਜਣਿਆਂ ਨੂੰ ਦਿਹਾੜੀ ਵਿੱਚ ਉਹ ਮਿਲਦਾ ਹੈ ਤੇ ਉਹ ਫਤਿਹ ਬੁਲਾਉਂਦਾ ਹੈ। ਫਤਿਹ ਬੁਲਾ ਕੇ ਉਹਦਾ ਵੀ ਸਿਮਰਨ ਹੋ ਜਾਂਦਾ ਹੈ ਤੇ ਦੂਸਰੇ ਦਾ ਵੀ ਸਿਮਰਨ ਹੋ ਜਾਂਦਾ। ਤੇ ਕਿੰਨੇ ਜਣਿਆਂ ਨੂੰ ਫਤਿਹ ਬੁਲਾਈ ਤੇ ਕਿੰਨਾ ਸਿਮਰਨ ਹੋ ਗਿਆ। ਇਸ ਕਰਕੇ ਸਿਮਰ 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 ਗੁਰ ਆਪਣਾ ਸੋਇਆ ਮਨ ਜਗਾਈ, ਸਿਮਰਨ ਤੋਂ ਬਿਨਾ ਮਨ ਨਹੀਂ ਜਾਗਦਾ। ਤੇ ਆਓ ਰਲ ਕੇ ਸਾਰੇ ਹੁਣ ਅੱਖਾਂ ਬੰਦ ਕਰਕੇ ਧਿਆਨ ਨੂੰ ਹੁਣ ਇਕਾਗਰ ਰੱਖਣ ਵਾਸਤੇ ਆਵਾਜ਼।